ਨਹਿਰ ਦੇ ਕਿਨਾਰੇ ਦਾ ਪਾਣੀ ਪੀਓ, ਲੰਮਾ ਸਮਾਂ ਜੀਓ। ਆਇਓ ਪਾਣੀ ਵਾਲੇ।
ਲਓ ਵੀ, ਆਹ ਜਿਹੜੀ ਆਵਾਜ਼ ਤੁਸੀਂ ਸੁਣੀ ਆ, ਇਹ ਬਾਈ ਪਾਣੀ ਪਿੰਡ 'ਚ ਵਰਤਾਉਂਦੇ ਆ। ਪੂਰੀ ਵੀਡੀਓ ਵੀ ਅੱਗੇ ਤੁਹਾਨੂੰ ਗੱਲਬਾਤ ਵੀ ਸਾਰੀ ਕੀਤੀ ਆ ਬਾਈ ਉਹਨਾਂ।
ਘੋਲੀਆ ਕਲਾਂ।
ਘੋਲੀਆ ਕਲਾਂ ਤੋਂ, ਹਨਾ ਜੀ? ਤੇ ਨਹਿਰ ਦਾ ਪਾਣੀ ਜਿਹੜਾ ਵਾ ਦੇਖੋ, ਤੇ ਸਾਰੇ ਪਿੰਡ 'ਚ ਵਰਤਾਇਆ ਜਾਂਦਾ ਵਾ। ਬਾਈਆਂ ਦੇ ਵੀ ਅਸੀਂ ਸਵੇਰ 1:30 2 ਵਜੇ ਉੱਠਦੇ ਆ ਤੇ ਉਦੋਂ ਤੋਂ ਲੈ ਕੇ ਸਾਰਾ ਦਿਨ ਫਿਰ ਇਹੀ ਕੰਮ ਚੱਲਦਾ ਵਾ। ਤੇ ਹੈ ਵੀ ਸੇਵਾ ਹੀ, ਇੱਥੇ ਲਿਖਿਆ ਵੀ ਆ ਵੀ ਇਹ ਸੇਵਾ ਹੀ ਆ। ਤੇ ਆਜੋ ਕਰਦੇ ਬਾਈ ਹੁਣਾਂ ਨਾਲ ਗੱਲਬਾਤ।
ਆਪਣਾ ਵਾਟਰ ਕੂਲਰ।
Water cooler.
ਹਾਂਜੀ, ਜਿਹੜਾ ਡਰਮ ਛੋਟਾ ਹੈਗਾ ਉਹ 10 ਰੁਪਏ ਆ, ਇੱਕ ਹੈਗਾ ਡਰਮ ਜਿਹੜਾ ਵੱਡਾ ਹੈਗਾ 30 ਰੁਪਏ, ਇੱਕ 20 ਰੁਪਏ ਵੀ ਆ, ਇੱਕ 5 ਰੁਪਏ ਦੀ ਕੈਨੀ ਹੈ ਜੀ।
ਇਹ ਲਿਆਉਣੇ ਕਿੱਥੋਂ ਪਾਣੀ ਤੁਸੀਂ?
ਆਪਣੇ ਫੂਲੇ ਵਾਲਾ ਆਪ।
ਫੂਲੇ ਵਾਲੇ। ਹਾਂਜੀ। ਉੱਥੇ ਬੋਰ ਬੂਰ ਹੋਇਆ?
ਹਾਂ, ਬੋਰ ਕਰਿਆ ਵਾ ਜੀ, ਇਹ ਜਨਰੇਟਰ ਫਿੱਟ ਕੀਤਾ ਵਿੱਚ ਤਾਜ਼ਾ ਪਾਣੀ ਦਾ।
ਆ ਦਿਖਾਇਓ।
ਆਵੇ ਜੀ।
ਅੱਛਾ, ਇਹਦੇ ਨਾਲ ਚਾਹ ਭਰ ਲੈਂਦੇ ਆ?
ਹਾਂ ਜੀ, ਆਵੇ ਚਲਾ ਕੇ ਵਿੱਚ ਆ।
ਇਹ ਫਿਰ ਕਿੰਨੇ ਪਿੰਡਾਂ 'ਚ ਪਾਉਣੇ ਹੋ ਜੀ ਪਾਣੀ?
ਆਹ ਆਪਣੇ ਘੋਲਗੇ 'ਚ ਪਾਉਣੇ ਜੀ, ਕੋਠਿਆਂ 'ਚ ਪਾਉਣੇ।
ਅੱਛਾ, ਇੱਕ ਪਿੰਡ ਵਾਸਤੇ ਹੀ ਆ?
ਹਾਂ।
ਲੋਕਾਂ
ਰੋਜ਼ ਐ ਤਾਂ ਨਹੀਂ ਵੀ ਜੋ ਹੋਰ ਪਿੰਡ ਕੋਲ ਉੱਥੇ ਹੀ ਪਾ ਦਿੰਦੇ ਨੇ।
ਅੱਛਾ ਜੀ।
ਹਾਂਜੀ।
ਤੇ ਲੋਕਾਂ ਦੇ ਆ ਉਹ ਫਿਲਟਰ ਨਹੀਂ ਲੱਗੇ ਹੋਏ ਆਰਓ?
ਨਹੀਂ ਜੀ, ਨਹੀਂ ਲੱਗੇ ਪਏ। ਇਹ ਫਿਲਟਰ ਵਾਲਾ ਪਾਣੀ ਆ।
ਇਹ ਡਾਕਟਰ ਵੀ ਦੱਸਦੇ ਨੇ, ਨਹਿਰ ਕਿਨਾਰੇ ਵਾਲਾ ਇਹ ਕੁਦਰਤੀ ਫਿਲਟਰ ਹੈ ਜੀ।
ਹਾਂ, ਇਹ ਤਾਂ ਗੱਲ ਹੈਗੀ।
ਅੱਛਾ ਜੀ।
ਇਹ ਪਾਣੀ ਕੁਦਰਤੀ ਫਿਲਟਰ ਹੈ, ਇਹ ਜਾਣੀ ਫਿਲਟਰ
ਇਹ ਚੰਡੀਗੜ੍ਹ ਆਪਣਾ ਪਾਸ ਹੋ ਕੇ ਆਉਂਦਾ।
ਫਿਲਟਰ ਵਾਲਾ ਮਤਲਬ ਮਾੜੇ ਤੱਤ ਵੀ, ਚੰਗੇ ਤੱਤ ਵੀ ਮਾਰ ਦਿੰਦਾ। ਇਹ ਇਕੱਲੇ ਮਾੜੇ ਤੱਤ ਹੀ ਮਾਰਦਾ, ਚੰਗੇ ਤੱਤ ਨਹੀਂ ਮਾਰਦਾ।
ਇੱਥੇ ਫਿਰ ਫਿਲਟਰ ਵੀ ਬਹੁਤ ਪਿੰਡ 'ਚ ਘੱਟ ਹੋਣਗੇ।
ਹਾਂਜੀ।
ਫਿਲਟਰ ਜਿਹੜੇ ਹੈਗੇ ਆ, ਉਹ ਸਾਤੋਂ ਪਾਣੀ ਪਾਉਂਦੇ ਆ।
ਹਾਂਜੀ।
ਅੱਛਾ ਜੀ।
ਹਾਂਜੀ, ਹਾਂਜੀ।
ਜਿੰਨੇ ਦੇ ਲੱਗੇ ਹੋਏ ਆ।
ਅੱਛਾ।
ਹਾਂ, ਉਹ ਆਪ ਮੈਂ ਤਾਂ ਸਪੀਕਰ ਆਵਾਜ਼ ਦਿੰਦੇ ਆ।
ਆਵਾਜ਼ ਦਿਓ ਕਿਵੇਂ ਤੁਸੀਂ?
ਆਪ ਸਪੀਕਰ ਇੱਧਰ, ਇੱਧਰ ਆ ਜੀ ਮੂਹਰੇ।
ਹਾਂਜੀ।
ਹਾਂਜੀ, ਸੁਣ ਲਓ।
ਨਹਿਰ ਦੇ ਕਿਨਾਰੇ ਦਾ ਪਾਣੀ ਪੀਓ, ਲੰਮਾ ਸਮਾਂ ਜੀਓ। ਆਇਓ ਪਾਣੀ ਵਾਲੇ।
ਠੀਕ ਹੈ ਜੀ। ਤੇ ਇਹ ਫਿਰ ਸਾਰਾ ਪਾਣੀ ਤਿੰਨ ਟੈਂਕੀਆਂ ਲੱਗ ਜਾਂਦੀਆਂ ਪਿੰਡ 'ਚ?
ਹਾਂਜੀ, ਆਹ ਹੁਣ ਇੱਕ ਟੈਂਕੀ ਲਾ ਕੇ ਦੁਬਾਰੇ ਟੈਂਕੀ ਫੇਰ ਲੈਂਦੀਆਂ ਭਰ ਕੇ।
ਅੱਛਾ, ਦੂਜਾ ਗੇੜਾ?
ਹਾਂ, ਦੂਜਾ ਗੇੜਾ ਲਾ ਜਾਂਦਾ।
ਕਿੰਨੇ ਗੇੜੇ ਲਾਉਣੇ ਆ ਜੀ ਰੋਜ਼?
ਰੋਜ਼ ਦਾ ਇੱਕ ਗੇੜਾ ਲਾਉਂਦੇ ਸੀ, ਅੱਜ ਬਾਹਲਾ ਫੋਨ ਲੱਗੀ ਰਿਹਾ ਵਾ, ਗਰਮੀ ਕਰਕੇ ਬਾਹਲੀ ਆ।
ਹਾਂਜੀ।
ਪਾਣੀ ਲਾਗਤ ਵੱਧ ਆ ਜੀ।
ਪਾਣੀ ਉਵੇਂ ਹੀ ਠੰਡਾ ਵਾ।
ਹਾਂਜੀ, ਹਾਂ, ਤਾਜ਼ਾ ਆਵੇ ਜਨਰੇਟਰ।
ਆ ਵੀ, ਆ ਬੋਤਲਾਂ ਭਰ ਕੇ ਉਹ ਬਾਈ ਲੈ ਗਿਆ, ਬਸ ਐਂ ਲਈ ਜਾਂਦੇ ਆ।
ਹਾਂ।
ਇਹ ਫ੍ਰੀ ਆ?
ਇਹ ਫ੍ਰੀ ਆ ਪਾਣਾ।
ਠੀਕ ਆ, ਜਿਵੇਂ
ਦੂਜਾ ਗੁਰਦੁਆਰੇ 'ਚ ਕੋਈ ਹੈਗਾ ਬੰਦਾ, ਕੋਈ ਗੁਰਦੁਆਰੇ ਲੈ ਜਾਊਗਾ, ਉਹ ਵੀ ਫ੍ਰੀ ਆ।
ਅੱਛਾ ਜੀ।
ਜਿਵੇਂ ਆਪਣੀ ਜਗ੍ਹਾ 'ਚ ਬਾਬੇ 'ਚ ਪਾ ਦੂਗਾ, ਉਹ ਵੀ ਫ੍ਰੀ ਆ ਜੀ।
ਠੀਕ ਆ।
ਜੇ ਤਮੰਨਾ ਲੈ ਖੁਸ਼ ਹੋ ਕੇ ਦੇ ਦੇ, ਪੈਸੇ ਦੇ ਦੇ, ਦੇ ਜੋ ਕੋਈ ਸੇਵਾ।
ਸੇਵਾ ਹੀ ਹੈ ਜੀ। ਤੇ ਤੁਸੀਂ ਕਿੰਨੇ ਮਤਲਬ ਕਿ ਇਹ ਸਾਧਨ ਇਹ ਪਾਣੀ ਢੋਣ ਵਾਲੇ?
ਹਾਂਜੀ, ਐਸਾ ਇੱਕ ਤਾਂ ਸਾਡੇ ਇਹ ਹੈਗਾ ਟਰੈਕਟਰ ਆ, ਇੱਕ ਸਾਡੇ ਕੋਲ ਭੂੰਡੀ ਹੈ।
ਅੱਛਾ।
ਹਾਂਜੀ।
ਠੀਕ ਆ।
ਹਾਂ ਬਾਬਾ।
ਕਿੰਨੇ ਕਿੰਨੇ, 2-2 ਹਜ਼ਾਰ ਲੀਟਰ ਵਾਲੇ?
ਇਹ 5000 ਲੀਟਰ ਹੈ ਜੀ।
ਆਪ ਸਾਰਾ ਪਾਣੀ?
ਹਾਂ, 5000 ਲੀਟਰ। ਅਸੀਂ 2 ਵਜੇ, 1:30 ਵਜੇ ਉੱਠਦੇ ਆ ਤੇ 2 ਵਜੇ ਨੂੰ ਤੁਰ ਜਾਂਦੇ ਪੁਲ ਤੇ।
ਸੁਬਾਹ?
ਦੋ, ਹਾਂ, ਸੁਬਾਹ, ਰਾਤ ਦੇ 2 ਘੰਟੇ ਲੱਗਦੇ ਭਰਨ ਤੇ।
ਅੱਛਾ ਜੀ।
ਹਾਂਜੀ।
ਇਹਦਾ ਫਿਰ ਤੁਹਾਡੀ ਤਾਂ ਡਿਊਟੀ ਬਹੁਤ ਸਖਤ ਆ।
ਹਾਂ, ਹੋਰ ਵਾਲੇ 1 ਵਜੇ ਉੱਠੇ ਹੋਏ ਆ।
ਅੱਛਾ ਜੀ।
ਹਾਂ, ਤੇ ਵੇਖ ਲਓ ਹੁਣ ਟਾਈਮ ਨਾਲ ਰੋਟੀ ਖੜ ਕੇ ਦੀ ਖਾਣੀ ਆ।
ਸੁਬਾਹ ਵਾਲੀ ਹਜੇ ਖਾਣੀ ਆ?
ਖਾਣੀ ਆ, ਹੁਣ ਜਾ ਕੇ ਖਾਣੀ ਆ।
ਠੀਕ ਆ। ਇਹ ਫਿਰ ਪੈਸੇ ਰੋਜ਼ ਦੇ ਨਾਲ ਦੀ ਨਾਲ ਲਈ ਜਾਂਦੇ ਜਾਂ?
ਕੋਈ ਦੇ ਨਾ, ਕੋਈ ਉਧਾਰ ਵੀ ਦੇ, ਜੇ ਗਰੀਬ ਆ ਹੁੰਦਾ, ਆਪਾਂ ਨੂੰ ਆਪ ਹੀ ਦੇ ਦਿੰਦੇ ਜੀ।
ਠੀਕ ਆ ਜੀ।
ਜਿਵੇਂ ਤਾਂ ਆਪਾਂ ਨੂੰ ਸੇਵਾ ਕੇ ਦੇਈ ਜਾਂਦੇ ਨਾਲ ਦੀ ਨਾਲ।
ਠੀਕ ਆ ਜੀ।
ਹਾਂਜੀ।
ਸਹੀ ਆ, ਨਹੀਂ ਬਹੁਤ ਵਧੀਆ ਤੇ ਪਾਣੀ ਸਵਾਦ ਵੀ ਬਹੁਤ ਆ।
ਪਾਣੀ ਹੋਰ ਜੀ?
ਨਾ ਬਸ ਬਸ।
ਬਸ ਮਿਹਰਬਾਨੀ ਜੀ।
ਅਸੀਂ ਕਿਹਾ ਯਾਰ ਪਤਾ ਨਹੀਂ ਕਿਉਂ ਪਾਣੀ ਕੀ ਲਈ ਜਾਂਦੇ ਆ।
ਇਹ ਤਾਂ ਮਿੰਨਤਾਂ ਕਰਦੇ ਜੀ, ਮੁਲਾਜ਼ਮ ਪੁਲਿਸ ਵਾਲੇ ਵੀ ਕੰਨੀਆਂ ਭਰਾ ਕੇ ਜਾਂਦੇ ਜੀ।
ਅੱਛਾ ਜੀ।
ਪੁਲ ਤੋਂ।
ਅੱਛਾ ਜੀ।
ਹਾਂ, ਮੁਲਾਜ਼ਮ ਹੀ ਜਾਂਦੇ ਜੀ।
ਠੀਕ ਹੈ।